ਰਾਏਕੋਟ ਵਿਖੇ ਉਸ ਸਮੇਂ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਦੋਂ ਜਗਰਾਉਂ ਤੋਂ ਵਾਇਆ ਰਾਏਕੋਟ ਮਲੇਰਕੋਟਲਾ ਜਾ ਰਹੀ ਪੀਆਰਟੀਸੀ ਦੀ ਇੱਕ ਬੱਸ ਸਥਾਨਕ ਮਲੇਰਕੋਟਲਾ ਰੋਡ ਤੇ ਅਚਾਨਕ ਬੇਕਾਬੂ ਹੋ ਕੇ ਸੜਕ ਦੇ ਦੂਜੇ ਪਾਸੇ ਖਾਲੀ ਪਲਾਟ ਵਿੱਚ ਖੜੇ ਬਿਜਲੀ ਦੇ ਖੰਭੇ ਨੂੰ ਤੋੜਦੀ ਹੋਈ ਇੱਕ ਦੁਕਾਨ ਦੀ ਕੰਧ ਵਿੱਚ ਜਾ ਵੱਜੀ। ਪਰੰਤੂ ਪ੍ਰਮਾਤਮਾ ਦੀ ਕਿਰਪਾ ਨਾਲ ਬੱਸ ਵਿੱਚ ਸਵਾਰ 40 ਦੇ ਕਰੀਬ ਸਵਾਰੀਆਂ ਚੰਗੀ ਕਿਸਮਤ ਨਾਲ ਬਾਲ-ਬਾਲ ਬਚ ਗਈਆਂ। ਉੱਥੇ ਹੀ ਆਪਣੀ ਛੋਟੀ ਬੱਚੀ ਨਾਲ ਪੈਦਲ ਸੜਕ ਪਾਰ ਕਰ ਰਹੇ ਇੱਕ ਤੀਵੀਂ ਆਦਮੀ ਮਸਾਂ ਹੀ ਬੱਸ ਥੱਲੇ ਆਉਣੋਂ ਬਚੇ ਨੇ ਅਤੇ ਉਹਨਾਂ ਭੱਜ ਕੇ ਆਪਣੀ ਜਾਨ ਬਚਾਈ ਹੈ, ਜਦਕਿ ਬੱਸ ਚਾਲਕ ਜਸਵੀਰ ਸਿੰਘ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਇਹ ਘਟਨਾ ਇੱਕ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਬੱਸ ਚਾਲਕ ਜਸਵੀਰ ਸਿੰਘ ਵਾਸੀ ਪਿੰਡ ਜਲਾਲ ਬੇਹੋਸ਼ ਹੋ ਗਿਆ ਅਤੇ ਆਲੇ ਦੁਆਲੇ ਦੇ ਮੌਜੂਦਾ ਲੋਕਾਂ ਨੇ ਉਸ ਨੂੰ ਬਾਹਰ ਕੱਢਿਆ ਅਤੇ ਇੱਕ ਵਾਹਨ ਰਾਹੀਂ ਸਰਕਾਰੀ ਹਸਪਤਾਲ ਰਾਏਕੋਟ ਵਿਖੇ ਇਲਾਜ ਲਈ ਭੇਜ ਦਿੱਤਾ, ਜਦਕਿ ਮੌਕੇ ਤੇ ਮੌਜੂਦ ਲੋਕਾਂ ਨੇ ਬੱਸ ਚਾਲਕ ਨੂੰ ਕੋਈ ਦੌਰਾ ਪੈਣ ਦਾ ਖਦਸ਼ਾ ਪ੍ਰਗਟਾਇਆ ਹੈ। ਹਾਦਸੇ ਦੀ ਜਾਣਕਾਰੀ ਮਿਲਣ ਉਪਰੰਤ ਹਲਕਾ ਵਿਧਾਇਕ ਠੇਕੇਦਾਰ ਹਾਕਮ ਸਿੰਘ ਘਟਨਾ ਸਥਾਨ ਤੇ ਪੁੱਜੇ ਅਤੇ ਘਟਨਾ ਸੰਬੰਧੀ ਜਾਣਕਾਰੀ ਹਾਸਲ ਕਰਕੇ ਸਵਾਰੀਆਂ ਦਾ ਹਾਲ ਚਾਲ ਪੁੱਛਿਆ ਹੈ। ਉੱਥੇ ਹੀ ਕਿਸੇ ਕਿਸਮ ਦੀ ਲੋੜ ਪੈਣ ਤੇ ਹਰ ਸੰਭਵ ਮਦਦ ਦਾ ਭਰੋਸਾ ਵੀ ਦਿੱਤਾ ਹੈ। ਬਲਕਿ ਉਹਨਾਂ ਸਰਕਾਰੀ ਹਸਪਤਾਲ ਵਿੱਚ ਜਾ ਕੇ ਜ਼ਖਮੀ ਹੋਏ ਬੱਸ ਚਾਲਕ ਅਤੇ ਕੰਡਕਟਰ ਦਾ ਹਾਲ ਚਾਲ ਪੁੱਛਿਆ ਹੈ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ।
ਸਾਹਿਬ, ਇੱਕ ਐਕਸੀਡੈਂਟ ਹੋਇਆ ਤੇ ਮਲੇਰਕੋਟਲਾ ਰੋਡ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਜੋ ਇਸ ਹਾਲਾਤ ਦੇ ਉੱਪਰ?
ਇਹ ਬੱਸ ਸੀਗੀ ਜਿਹੜੀ ਇੱਥੋਂ ਮੇਰੇ ਖਿਆਲ ਮਲੇਰਕੋਟਲਾ ਹੋ ਕੇ ਵਾਇਆ ਪਟਿਆਲਾ ਚੱਲੀ ਸੀਗੀ ਤੇ ਮੈਨੂੰ ਹੁਣੇ ਇੱਕਦਮ ਪਤਾ ਲੱਗਿਆ ਤੇ ਕਹਿੰਦੇ ਵੀ ਡਰਾਈਵਰ ਨੂੰ ਅਟੈਕ ਆ ਗਿਆ ਵਾ ਤੇ ਮੈਂ ਤੁਰੰਤ ਘਰੇ ਸੀਗਾ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਛੱਡ ਕੇ ਇੱਥੇ ਪਹੁੰਚਿਆ ਜਲਦੀ। ਤੇ ਪਰ ਇੱਥੇ ਜਿਹੜਾ ਹੁਣ ਫਿਰ ਵੀ ਬਹੁਤ ਬਚਾਅ ਰਹਿ ਗਿਆ ਵਾ। ਜਿਹੜਾ ਕੋਈ ਜਿਹਦੇ ਵੀ ਕੋਈ ਸੱਟ ਜਿਹੇ ਜਿਹੀ ਵੀ ਕੋਈ ਹੈਗੀ ਲੱਗੀ ਆ, ਅਸੀਂ ਉਹਨਾਂ ਦੀ ਹਮਦਰਦੀ ਆ ਬਹੁਤ, ਸਾਨੂੰ ਉਹਦੀ ਮਦਦ ਕਰਾਂਗੇ। ਤੇ ਮੈਂ ਫਿਰ ਵੀ ਪ੍ਰਮਾਤਮਾ ਅੱਗੇ ਕਹਿਣਾ ਕਿ ਬਹੁਤ ਬਚਾਅ ਰਿਹਾ ਵਾ। ਕਈ ਬਚੇ ਮੂਹਰੇ ਆ ਗਏ ਸੀ, ਉਹ ਵੀ ਬਚ ਗਏ। ਜੇ ਮਾੜੀ ਮੋਟੀ ਕਿਸੇ ਦੀ ਸੱਟ ਆ ਤਾਂ ਮੈਂ ਹਸਪੀਟਲ ਵੀ ਚੱਲਿਆ ਪਤਾ ਲੈਣ ਤੇ ਸਾਡੇ ਸਰਕਾਰ ਵੱਲੋਂ ਵੀ ਜੋ ਵੀ ਹੱਥ ਮਦਦ ਦੀ ਲੋੜ, ਅਸੀਂ ਮਦਦ ਕਰਾਂਗੇ ਉਹਨਾਂ ਦੀ।
ਕੁਲਦੀਪ ਸਿੰਘ ਮੇਰਾ ਨਾਮ।
ਕੁਲਦੀਪ ਸਿੰਘ ਜੀ, ਕੀ ਕੀ ਦੇਖਿਆ ਤੁਸੀਂ, ਘਟਨਾ ਕਿਵੇਂ ਹੋਈ?
ਇਹ ਇੱਕ ਬੱਸ ਪੈਪਸੂ ਦੀ ਪੀਆਰਟੀਸੀ ਦੀ ਬੱਸ ਮਲੇਰਕੋਟਲਾ ਰੋਡ ਤੋਂ ਨਾ ਆਪਣੇ ਤਾਜਪੁਰ ਚੌਂਕ ਤੋਂ ਮਲੇਰਕੋਟਲਾ ਰੋਡ ਨੂੰ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਇਹ ਡਰਾਈਵਰ ਤੋਂ ਪਤਾ ਨਹੀਂ ਆਊਟ ਆਫ ਕੰਟਰੋਲ ਹੋ ਗਿਆ, ਕਿਵੇਂ ਵੀ ਕੁਝ ਵੀ ਹੋਇਆ ਜਾਂ ਕੋਈ ਡਰਾਈਵਰ ਨੂੰ ਕੋਈ ਪ੍ਰੋਬਲਮ ਆ ਗਈ, ਉਦੋਂ ਉੱਥੋਂ ਗੱਡੀ ਇਹ ਮਤਲਬ ਰੋਂਗ ਸਾਈਡ ਹੋ ਗਈ। ਪਹਿਲਾਂ ਇਹਨਾਂ ਨੇ ਖੰਭਾ ਭੰਨਿਆ, ਫਿਰ ਦੋ ਲੇਡੀਜ਼ ਤੇ ਇੱਕ ਉਹਦਾ ਮਤਲਬ ਹਸਬੈਂਡ ਸੀ, ਉਹ ਜਾਂਦੇ ਸੀਗੇ ਆਪਣੇ ਬੱਚੇ ਦੇ ਨਾਲ, ਉਹ ਬਚੇ। ਉਸ ਤੋਂ ਬਾਅਦ ਅੱਗੇ ਜਾ ਕੇ ਇਹ ਖੰਭਾ ਭੰਨ ਕੇ ਕੋਈ ਹੈਗਾ ਉਹਦਾ ਸੀਮੈਂਟ ਦਾ ਸਟੋਰ ਹੈਗਾ, ਅਲਟਰਾ ਦਾ, ਅਲਟਰਾਟੈਕ ਦਾ, ਉਹਦੇ ਕੋਲ ਜਾ ਕੇ ਰੁਕੀ ਹੈ।
ਕਿਸੇ ਦੇ ਸੱਟ ਫੇਟ ਤਾਂ ਲੱਗੀ?
ਸੱਟ ਫੇਟ ਤੋਂ ਬਚ ਕੇ, ਸਵਾਰੀਆਂ ਵੀ ਠੀਕ ਨੇ, ਮਾੜਾ ਮੋਟਾ ਨਾਰਮਲ ਹੀ ਆ, ਕੋਈ ਵੱਡੀ ਖਾਸ ਨਹੀਂ।
ਕੀ ਹੋਇਆ ਸੀ ਡਰਾਈਵਰ ਨੂੰ ਜਦੋਂ ਬਾਅਦ ਚ ਰੁਕੀ, ਦੇਖਿਆ ਕਿਵੇਂ ਆ?
ਡਰਾਈਵਰ ਨੂੰ ਇੱਥੇ ਦੱਸ ਕੀ ਦੱਸਦੇ ਆ ਵੀ ਉਹਨਾਂ ਨੇ ਉਹਦੇ ਬਲੱਡ ਆ ਗਿਆ ਮੂੰਹ ਦੇ ਵਿੱਚੋਂ, ਜਾਂ ਤਾਂ ਉਹਨੂੰ ਅਟੈਕ ਹੋ ਗਿਆ ਜਾਂ ਕੋਈ ਹੋਰ ਪ੍ਰੋਬਲਮ।
ਅੱਛਾ, ਮੈਡੀਕਲ ਪ੍ਰੋਬਲਮ ਆ ਗਈ।
Medical problem.
ਹਾਂਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦਾਸ ਮਛਾਲ, ਕਾਉਂਸਲਰ ਰਾਏਕੋਟ। ਇਹ ਤਕਰੀਬਨ 20 ਕੁ ਮਿੰਟ ਪਹਿਲਾਂ ਮਲੇਰਕੋਟਲਾ ਰੋਡ ਤੇ ਇੱਕ ਪੰਜਾਬ ਰੋਡਵੇਜ਼ ਦੀ ਬੱਸ ਆ ਰਹੀ ਸੀ, ਉਹ ਆਪਾ ਖੋ ਬੈਠੀ ਬੱਸ। ਜਾਂ ਤਾਂ ਡਰਾਈਵਰ ਨੂੰ ਕੋਈ ਅਟੈਕ ਹੋਇਆ ਜਾਂ ਕੋਈ ਮਿਰਗੀ ਦਾ ਦੌਰਾ ਪਿਆ, ਇਹ ਨਹੀਂ ਪਤਾ ਲੱਗਿਆ। ਡਰਾਈਵਰ ਸੀਰੀਅਸ ਸੀ, ਉਸ ਅਸੀਂ ਡਰਾਈਵਰ ਨੂੰ ਚੱਕ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਵਾ। ਅੱਗੇ ਵਾਹਿਗੁਰੂ ਜਾਣਦਾ ਵਾ। ਜਾਨੋਂ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ, ਸਵਾਰੀਆਂ ਸਾਰੀਆਂ ਸੇਫ ਨੇ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਕਿਵੇਂ ਹੋਇਆ ਇਹ ਐਕਸੀਡੈਂਟ, ਕਿਵੇਂ ਦੇਖਿਆ ਤੁਸੀਂ?
ਅਸੀਂ ਸਾਹਮਣੇ ਦੁਕਾਨ ਤੇ ਬੈਠੇ ਹਾਂ, ਸਾਡੀਆਂ ਸਾਰੀਆਂ ਮਲੇਰਕੋਟਲਾ ਰੋਡ ਤੇ ਸ਼ਾਪਾਂ ਨੇ। ਇੱਕਦਮ ਪਟਾਕਾ ਪਿਆ ਵਾ, ਅਸੀਂ ਭੱਜ ਕੇ ਬਾਹਰ ਨੂੰ ਆਏ ਹਾਂ ਦੁਕਾਨਾਂ ਤੋਂ, ਦੇਖਿਆ ਤਾਂ ਬੱਸ ਜਾ ਰਹੀ ਆ ਸਿੱਧੀ ਜੀ ਖੰਭੇ ਦੇ ਵਿੱਚ ਵੱਜ ਕੇ ਬੱਸ ਗਾਹਾਂ ਵਾਲੀ ਦੁਕਾਨ ਦੇ ਵਿੱਚ ਜਾ ਕੇ ਵੱਜੀ ਆ।
ਮਤਲਬ ਡਰਾਈਵਰ ਜਾਂ ਕਿਸੇ ਦੇ ਸੱਟ ਫੇਟ?
ਡਰਾਈਵਰ ਵੀ ਸੇਫ ਆ ਜੀ, ਬਚ ਗਿਆ, ਕਹਿੰਦੇ ਹੋਸ਼ ਆ ਗਿਆ ਡਰਾਈਵਰ ਨੂੰ। ਸਵਾਰੀਆਂ ਵੀ ਸਾਰੀਆਂ ਸੇਫ ਨੇ, ਸਾਰੀਆਂ ਦਾ ਬਚਾਅ ਹੋ ਗਿਆ।
ਕਿੱਥੇ ਨੂੰ ਜਾ ਰਹੀ ਸੀ ਬੱਸ?
ਇਹ ਬੱਸ ਮਲੇਰਕੋਟਲਾ ਨੂੰ ਜਾ ਰਹੀ ਸੀ ਜੀ।
ਕੁਝ ਪਤਾ ਲੱਗਿਆ ਕੌਣ ਆ ਡਰਾਈਵਰ, ਕਿੱਥੋਂ ਦਾ ਕੋਈ?
ਨਹੀਂ ਜੀ, ਇਸ ਦਾ ਇਹ ਕੋਈ ਪੱਕਾ ਪਤਾ ਨਹੀਂ ਲੱਗਿਆ ਵੀ ਕੌਣ ਸੀ ਡਰਾਈਵਰ। ਕੰਡਕਟਰ ਤੇ ਡਰਾਈਵਰ ਨੂੰ ਦੋਨਾਂ ਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਨਹੀਂ, ਸਾਰੇ ਬਚ ਗਏ ਜੀ, ਕਿਸੇ ਨੂੰ ਸੱਟ ਨਹੀਂ ਲੱਗੀ ਕਿਸੇ ਨੂੰ।
ਹਾਂਜੀ, ਕੀ ਨਾਂ ਤੁਹਾਡਾ?
ਜਸਵੀਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਜਲਾਨ ਜੀ।
ਅੱਛਾ, ਉਹ ਜੋ ਐਕਸੀਡੈਂਟ ਬੱਸ ਹੋਈ ਹੈ, ਤੁਸੀਂ ਚਲਾਉਂਦੇ ਸੀ?
ਹਾਂਜੀ।
ਕੀ ਗੱਲ ਹੋਈ ਹੈ ਤੇ?
ਤਾਂ ਬਸ ਇੱਕ ਲੇਡੀਜ਼ ਉਹ ਹੋ ਰਹੀ ਸੀ ਜੀ, ਉਹਨੂੰ ਬਚਾਉਣ ਦੇ ਚੱਕਰ 'ਚ।
ਅੱਛਾ, ਉਹ ਲੇਡੀ ਦੀ ਬੱਚੀ ਜਿਹੜੀ ਸੜਕ ਕ੍ਰਾਸ?
ਹਾਂ ਜੀ।
ਤੇ ਉਹਨਾਂ ਕਹਿੰਦੇ ਤੁਹਾਡੇ ਮੂੰਹ ਚੋਂ ਕੁਝ ਖੂਨ ਵਗੈਰਾ ਨਿਕਲਿਆ?
ਮੂੰਹ 'ਚੋਂ ਜੀਭ ਤੇ ਲੱਗੀ ਜੀ, ਪਤਾ ਨਹੀਂ ਦੰਦ ਲੱਗੇ, ਪਤਾ ਨਹੀਂ ਕੀ ਲੱਗਿਆ।
ਅੱਛਾ, ਉਹ ਸੱਟ ਲੱਗੀ।
ਹਾਂ ਜੀ, ਉਹਦੇ ਕਰਕੇ ਮਾੜਾ ਮੋਟਾ ਨਿਕਲਿਆ ਉਹ। ਇਹਨਾਂ ਨੇ ਦਵਾਈ ਦਵੂਈ ਦਿੱਤੀ ਆ ਤੇ ਬਰਫ਼ ਬੁਰਫ ਲਾਈ ਆ। ਖੈਰ ਫਿਲਹਾਲ ਠੀਕ ਆ ਜੀ।
ਅੱਛਾ, ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਇੱਧਰੋਂ ਆ ਰਹੇ ਜੀ।
ਕਿੱਥੋਂ?
ਜਗਰਾਵਾਂ ਤੋਂ ਆ ਰਹੇ ਸੀ।
ਜਗਰਾਉਂ ਤੋਂ ਕਹਾਂ?
ਨਹੀਂ, ਵਾਪਸੀ ਹੁੰਦੀ ਆ ਜੀ।
ਅੱਛਾ, ਵਾਪਸ ਮਲੇਰਕੋਟਲੇ ਜਾਣਾ ਜਾਂ?
ਹਾਂ, ਮਲੇਰਕੋਟਲਾ ਇੱਧਰ ਨੂੰ ਜੀ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਬਾਅਦ ਚ
40 ਸਵਾਰੀਆਂ ਹੋਣੀਆਂ, 25 ਦੀ ਤਾਂ ਮੈਂ ਟਿਕਟਾਂ ਕੱਟਤੀਆਂ ਜੀ ਸਾਰੀ।
ਅੱਛਾ।
ਹਾਂ, ਮੁੰਡਾ ਟਿਕਟ ਕੱਟ ਰਹੇ।
ਮੈਂ 40 ਟਿਕਟਾਂ ਕੱਟ
ਅੱਛਾ, ਤੁਸੀਂ ਕੰਡਕਟਰ ਹੋ?
ਕੰਡਕਟਰ ਆ ਜੀ।
ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ ਜੀ।
ਅੱਛਾ, ਜੋ ਇਹ ਘਟਨਾ ਵਾਪਰੀ, ਉਦੋਂ ਬਾਅਦ ਸਵਾਰੀਆਂ ਤਾਂ ਠੀਕ ਸੀ, ਕਿਸੇ ਦੇ ਕੋਈ ਸੱਟ ਫੇਟ ਤਾਂ ਨਹੀਂ?
ਸਵਾਰੀਆਂ ਠੀਕ।
ਸਵਾਰੀਆਂ ਠੀਕ ਤੇ ਅਸੀਂ ਤਾਂ ਇਹਨੂੰ ਕੱਢਣ ਚ ਲੱਗ ਗਏ ਜੀ, ਇਹ ਵਿੱਚ ਫਸ ਗਿਆ, ਵਿੱਚ ਇੱਕੋ ਲਖਤ ਐ ਫਸੇ ਗਿਆ ਜੀ, ਵੀ ਜਿਵੇਂ ਕੋਈ ਬੇਹੋਸ਼ ਹੋ ਗਿਆ ਹੁੰਦਾ ਜੀ।
ਅੱਛਾ, ਉਹ ਗੱਡੀ ਵਿੱਚ ਕੰਧ 'ਚ ਲੱਗੀ ਤੇ ਘੋੜ।
ਉਹ
ਬਾ ਉਦੋਂ ਬਾਅਦ ਨਹੀਂ ਜੀ ਪਤਾ ਲੱਗਿਆ ਵੀ ਕੀ ਹੋ ਗਿਆ। ਉਦੋਂ ਬਾਅਦ ਤਾਂ ਇਹ ਮੁੰਡਾ ਵਿਚਾਰਾ ਉਰੇ ਲੈ ਕੇ ਆਇਆ ਸਾਨੂੰ ਚੱਕ ਕੇ। ਮੈਨੂੰ ਤਾਂ ਅਸਲ 'ਚ ਉਰੇ ਆ ਕੇ ਪਤਾ ਜਿਹਾ ਲੱਗਿਆ ਵੀ ਹਸਪਤਾਲ 'ਚ ਆ ਗਏ।
ਠੀਕ।
ਪਹਿਲੇ ਇੱਕ ਐਕਸੀਡੈਂਟ ਹੋਇਆ ਤੇ ਆਪਣੇ ਰਾਏਕੋਟ-ਮਲੇਰਕੋਟਲਾ ਰੋਡ ਤੇ, ਕੀ ਕਹਿਣਾ, ਜੋ ਐਕਸੀਡੈਂਟ ਹੋਇਆ, ਕੀ ਹੁਣ ਤੱਕ ਪ੍ਰਬੰਧ ਕੀਤੇ ਜਾ ਰਹੇ ਨੇ?
ਹਾਂਜੀ, ਇਹ ਪੀਆਰਟੀਸੀ ਦੀ ਬੱਸ ਸੀ, ਇੱਥੋਂ ਰਾਏਕੋਟ ਤੋਂ ਵਾਇਆ ਮਲੇਰਕੋਟਲਾ ਪਟਿਆਲਾ ਨੂੰ ਜਾ ਰਹੀ ਸੀ ਤੇ ਸਾਨੂੰ ਇੱਥੇ ਪਤਾ ਲੱਗਣ ਤੇ, ਐਕਸੀਡੈਂਟ ਦਾ ਪਤਾ ਲੱਗਣ ਤੇ ਅਸੀਂ ਮੌਕੇ ਤੇ ਆਏ ਆ। ਜਿਹੜਾ ਡਰਾਈਵਰ ਆ, ਉਹਨੂੰ ਦੱਸਦੇ ਆ ਵੀ ਇੱਥੇ ਹਾਰਟ ਅਟੈਕ ਆ ਗਿਆ ਸੀਗਾ ਤੇ ਉਹਨੂੰ ਅਸੀਂ ਇੱਥੋਂ ਹਸਪਤਾਲ 'ਚ ਪਹੁੰਚਾਤਾ। ਬਾਕੀ ਸਵਾਰੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੀ ਕਨਵੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਵੀ ਭੇਜਤਾ। ਬਾਕੀ ਦੇਖਦੇ ਆ ਕੀ ਆ ਮੌਕੇ ਤੇ।
ਮਤਲਬ ਜੋ ਵੀ ਇਹਦੇ ਕੋਲ ਹੋਰ ਵੀ ਕਾਰਨ ਉਹਨਾਂ ਤੋਂ ਉਹਨਾਂ ਦੀ ਪੜਤਾਲ?
ਹਾਂ, ਉਹਨਾਂ ਦੀ ਪੜਤਾਲ ਕਰਾਂਗੇ ਕੀ ਆ ਜੇ। ਫਿਲਹਾਲ ਤਾਂ ਇਹੀ ਪਤਾ ਲੱਗਿਆ ਹੁਣ ਤੱਕ ਤਾਂ ਵੀ ਇਹਨੂੰ ਅਟੈਕ ਆਇਆ।
ਅੱਛਾ, ਜੋ ਡਰਾਈਵਰ ਆ ਕੌਣ, ਮਿਲੀ ਜਾਣਕਾਰੀ ਵੀ ਕਿੱਥੋਂ?
ਨਹੀਂ, ਅਜੇ ਪਤਾ ਕਰਦੇ ਆ, ਅਸੀਂ ਪਹੁੰਚੇ ਹੀ ਹਾਂ ਜਸਟ ਅਜੇ।